ਬੀਤੀ ਰਾਤ ਬਠਿੰਡਾ ਦੀ ਭਾਗੁ ਰੋਡ ਗਲੀ ਨੰਬਰ 22 ਦੇ ਵਿੱਚ ਜੰਮ ਕੇ ਹੋਈ ਗੁੰਡਾਗਰਦੀ, ਆਪਸੀ ਲੜਾਈ ਨੇ ਲਿਆ ਭਿਆਨਕ ਰੂਪ। ਤੈਸ਼ ਦੇ ਵਿੱਚ ਆ ਕੇ ਭੰਨ ਦਿੱਤੀਆਂ ਬੇਕਸੂਰ ਲੋਕਾਂ ਦੀਆਂ ਗੱਡੀਆਂ। ਸੀਸੀਟੀਵੀ ਘਟਨਾ ਵੀ ਆਈ ਸਾਹਮਣੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਰਾਤ ਸਮੇਂ ਭੰਨੀਆਂ ਜਾ ਰਹੀਆਂ ਗੱਡੀਆਂ ਦੀਆਂ, ਜਿਸ ਦੇ ਵਿੱਚ ਕਿ ਇਹਨਾਂ ਲੋਕਾਂ ਵੱਲੋਂ ਬੜੀ ਬੇਰਹਿਮੀ ਦੇ ਨਾਲ ਘਰਾਂ ਦੇ ਬਾਹਰ ਖੜ੍ਹੀਆਂ ਕਾਰਾਂ ਨੂੰ ਭੰਨ ਦਿੱਤਾ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਰੋਸ਼ ਦੇਖਣ ਨੂੰ ਮਿਲ ਰਿਹਾ ਹੈ ਅਤੇ ਉਹਨਾਂ ਪ੍ਰਸ਼ਾਸਨ ਤੋਂ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ। ਮੌਕੇ ਤੇ ਇਕੱਠੇ ਹੋਏ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਬੀਤੀ ਰਾਤ ਇਲਾਕੇ ਦੇ ਵਿੱਚ ਧਾਰਮਿਕ ਸਮਾਗਮ ਚੱਲ ਰਿਹਾ ਸੀ, ਜਿਸ ਤੋਂ ਬਾਅਦ ਇਹ ਸ਼ਰਾਰਤੀ ਅਨਸਰ ਉੱਥੇ ਆ ਗਏ ਅਤੇ ਗੱਡੀਆਂ ਦੀ ਭੰਨਤੋੜ ਸ਼ੁਰੂ ਕੀਤੀ, ਜਿਸ ਦੇ ਵਿੱਚ ਕਈ ਮਹਿੰਗੀਆਂ ਗੱਡੀਆਂ ਦਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਫਿਲਹਾਲ ਇਸ ਘਟਨਾ ਦੇ ਵਿੱਚ ਕਿਸੇ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ, ਪਰ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਮਹਿੰਗੀਆਂ ਗੱਡੀਆਂ ਦਾ ਬੜੀ ਬੇਰਹਿਮੀ ਦੇ ਨਾਲ ਨੁਕਸਾਨ ਕੀਤਾ ਗਿਆ ਹੈ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਅਤੇ ਕੁਝ ਲੋਕਾਂ ਨੂੰ ਇਸ ਮਾਮਲੇ ਤੇ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ ਅਤੇ ਜ਼ਿੰਮੇਦਾਰ ਲੋਕਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ।
ਇਹ ਰਾਤ ਸਾਨੂੰ ਤਾਂ ਸੁਬਾਹ ਪਤਾ ਚੱਲਿਆ ਸਾਰੇ ਗੁਆਂਢੀਆਂ ਨੂੰ, ਆਸੇ ਪੜੋਸੀਆਂ ਨੂੰ, ਵੀ ਰਾਤ ਕੋਈ 12:30 ਵਜੇ ਇੱਥੇ ਜਿਹੜੇ ਬਦਮਾਸ਼ 20-25 ਜਣੇ ਇਕੱਠੇ ਹੋਏ ਆਏ ਆ, ਜਿਨ੍ਹਾਂ ਕੋਲੇ ਕਾਪੇ ਸੀਗੇ, ਸੱਬਲ ਸੀ, ਕਿਸੇ ਕੋਲੇ ਹੱਥ 'ਚ ਇੱਟਾਂ ਸੀਗੀਆਂ।
ਜੀ ਹਾਂਜੀ ਹਾਂਜੀ ਜੀ।
ਉਹ ਪਤਾ ਨਹੀਂ ਉਹਨਾਂ ਦਾ ਆਪਸ 'ਚ ਕੀ ਝਗੜਾ ਸੀ ਕੀ ਨਹੀਂ ਹੈ, ਵੀ ਆ ਬਾਹਰ ਕਾਰਾਂ ਖੜੀਆਂ ਆ ਜੱਗੀ ਭਾਈ ਸਾਹਿਬ ਨੇ ਇਹਨਾਂ ਦਾ ਘਰ ਹੈ, ਇਹਨਾਂ ਦੇ ਘਰੇ ਸੰਗਤ ਆਈ ਹੋਈ ਸੀ, ਕੀਰਤਨ ਚੱਲ ਰਿਹਾ ਸੀਗਾ।
ਜੀ। ਠੀਕ ਹੈ।
ਬਾਹਰ ਇਹਨਾਂ ਦੀਆਂ ਕਾਰਾਂ ਖੜੀਆਂ, ਹਾਂਜੀ, ਸਾਰਿਆਂ ਦੇ ਸ਼ੀਸ਼ੇ ਭੰਨ ਕੇ ਗਿਆ ਤੁਹਾਡੇ ਸਾਹਮਣੇ, ਸ਼ੀਸ਼ੇ ਤੋੜ ਤੇ।
ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ ਜੀ?
5-6 ਗੱਡੀਆਂ ਦਾ ਨੁਕਸਾਨ ਹੋਇਆ।
ਤੇ ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ ਹੁਣ?
ਪੁਲਿਸ ਪ੍ਰਸ਼ਾਸਨ ਹੁਣ ਵੀ ਡਿਪਟੀ ਸਾਹਿਬ ਆ ਕੇ ਗਏ ਆ ਸਿਟੀ 2 ਦੇ, ਤੇ ਐਸਐਚਓ ਸਾਹਿਬ ਵੀ ਆਏ ਸੀਗੇ। ਉਹਨਾਂ ਨੇ ਰਾਤ ਕੋਈ ਦੋ ਬੰਦੇ ਰਾਉਂਡ ਅਪ ਵੀ ਕੀਤੇ, ਫੜੇ ਆ।
ਓਕੇ।
ਉਹ ਇਸ ਤੇ ਇਨਵੈਸਟੀਗੇਸ਼ਨ ਕਰ ਰਹੇ ਆ।
ਠੀਕ ਹੈ।
ਨਾਲ ਸਾਡੇ ਇੱਥੇ ਜਗਰਾਤਾ ਸੀਗਾ ਇੱਕ ਆ।
ਹਾਂਜੀ ਹਾਂਜੀ।
ਤੇ ਜਗਰਾਤੇ ਦਾ ਵੀ ਉਹ ਪਤਾ ਕਰ ਰਹੇ ਵੀ ਪਰਮਿਸ਼ਨ ਲਈ ਨਹੀਂ ਲਈ, ਕਿਉਂ ਨਹੀਂ ਲਈ।
ਠੀਕ ਹੈ।
ਕੀ ਇਹਨਾਂ ਦਾ ਜਗਰਾਤੇ ਝਗੜਾ ਹੋਇਆ ਤੇ ਬਾਹਰ ਆ ਕੇ ਇਹਨਾਂ ਨੇ ਉਹਦਾ ਗੁੱਸਾ ਸਾਡੀਆਂ ਕਾਰਾਂ ਤੇ ਕੱਢਿਆ।
ਸਹੀ ਹੈ।
ਪਰ ਅਸੀਂ ਤਾਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਇੱਕੋ ਹੀ ਬੇਨਤੀ ਕਰਦੇ ਹਾਂ ਕਿ ਜੋ ਇਹ ਹਾਲਾਤ ਨੇ, ਅੱਜ ਸਾਡੇ ਸ਼ੀਸ਼ੇ ਤੋੜੇ, ਕੱਲ੍ਹ ਨੂੰ ਸਾਡੇ ਸਿਰ ਤੋੜਨਗੇ।
ਜੀ
ਹਾਂਜੀ, ਉਸ ਦਿਨ ਦੀ ਆਪਾਂ ਉਡੀਕ ਨਾ ਕਰੀਏ ਜਦੋਂ ਲੋਕਾਂ ਦੇ ਘਰਾਂ 'ਚ ਵੜ ਕੇ ਲੋਕਾਂ ਦੇ ਸਿਰ ਭੰਨਣ।
ਬਿਲਕੁਲ।
ਇਹਦੇ ਅਗੇਂਸਟ ਕਾਰਵਾਈ ਕਰਨੀ ਚਾਹੀਦੀ ਹੈ, ਇਹਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ, ਡੂੰਘਾਈ ਤੱਕ ਜਾਣਾ ਚਾਹੀਦਾ।
ਬਿਲਕੁਲ।
ਕਮਲਜੀਤ ਸਿੰਘ ਭੰਗੂ, ਨੰਬਰਦਾਰ, ਵਾਰਡ ਨੰਬਰ 11।
ਹਾਂਜੀ ਸਰ, ਇਹ ਜਿਹੜਾ ਇੱਥੇ ਵਾਕਾ ਹੋਇਆ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਇਹ ਘਟਨਾ ਵਾਪਰੀ ਹੈ, ਬਹੁਤ ਮੰਦਭਾਗੀ ਘਟਨਾ ਹੈ।
ਜੀ।
ਤੇ ਹੈਰਾਨੀ ਵਾਲੀ ਗੱਲ ਹੈ ਵੀ ਕੀ ਮੰਡੀਰ ਦੇ ਦਿਮਾਗ 'ਚ ਆਇਆ।
ਜੀ।
ਇੱਥੇ ਧਾਰਮਿਕ ਪ੍ਰੋਗਰਾਮ ਚੱਲ ਰਿਹਾ ਸੀਗਾ ਗੱਡੀਆਂ ਬਾਹਰ ਖੜੀਆਂ ਸੀ।
ਜੀ।
ਤੁਸੀਂ ਗੱਡੀਆਂ ਦੇਖੋ, ਮਹਿੰਗੀਆਂ ਗੱਡੀਆਂ, ਔਰ ਬੜੀ ਬੇਦਰਦੀ ਨਾਲ ਭੰਨੀਆਂ।
ਬਿਲਕੁਲ। ਬਿਲਕੁਲ ਸਹੀ ਹੈ।
ਗੱਡੀਆਂ ਦੇ ਵਿੱਚ ਇੱਟਾਂ ਵੀ ਪਈਆਂ, ਇੱਟਾਂ ਵੀ ਮਾਰੀਆਂ ਔਰ ਉਹਨਾਂ ਕੋਲੇ ਰੋਡ ਸੀਗੀਆਂ, ਕਾਪੇ ਸੀਗੇ ਉਹਨਾਂ ਕੋਲੇ।
ਜੀ। ਜੀ।
ਗੱਡੀਆਂ ਦੇ ਉੱਤੇ ਜਿਹੜਾ ਇੰਨੀ ਬੇਦਰਦੀ ਨਾਲ ਗੱਡੀਆਂ ਭੰਨੀਆਂ।
ਠੀਕ ਹੈ।
ਔਰ ਮੇਰੇ ਖਿਆਲ ਵੀ 25 ਤੋਂ 30 ਬੰਦੇ ਸੀਗੇ।
ਜੀ।
ਘਰ ਵਾਲੇ ਬੰਦੇ ਵੀ ਆਏ ਜਦੋਂ ਉਹਨਾਂ ਨੂੰ ਲੱਗਿਆ ਵੀ ਬਾਹਰ ਕੋਈ ਗੜਬੜ ਹੈ, ਬਾਹਰ ਆਏ ਜਦੋਂ ਆ ਕੇ ਉਹਨਾਂ ਨੇ ਲਲਕਾਰਾ ਵੀ ਮਾਰਿਆ ਵੀ ਬੰਦੇ ਬਣ ਜਾਓ, ਉਹ ਸਾਰੇ ਫਿਰ ਉਹਨਾਂ ਨੂੰ ਪੈ ਗਏ। ਉਹ ਡਰਦੇ ਆਪਦੀ ਜਾਨ ਬਚਾਉਣ ਦੇ ਮਾਰੇ ਉਹ ਅੰਦਰ ਘਰੇ ਚਲੇ ਗਏ।
ਅੱਛਾ ਜੀ।
ਇਹ ਕਰੀਬ ਰਾਤ 12:30 ਵਜੇ ਦੀ ਗੱਲ ਹੈ।
ਠੀਕ ਹੈ। ਕੋਈ ਬੰਦਿਆਂ ਦੀ ਪਛਾਣ ਹੋਈ ਵੀ ਬੰਦੇ ਕਿੱਥੋਂ ਦੇ ਕਿੱਥੋਂ ਦੇ ਨੇ?
ਦੋ ਬੰਦੇ ਫੜੇ ਗਏ ਮੌਕੇ ਤੇ ਰਾਤ।
ਜੀ।
ਤੇ ਹੁਣ ਉਹ ਆਏ ਨੇ ਸਾਹਿਬ, ਐਸਐਚ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਉਹ ਜਿਹੜੀ ਕਾਨੂੰਨੀ ਪ੍ਰਕਿਰਿਆ ਉਹ ਕਰ ਰਹੇ ਆ, ਉਹਨਾਂ ਤੋਂ ਪੁੱਛਗਿੱਛ ਕਰ ਰਹੇ ਆ।
ਜੀ। ਠੀਕ ਹੈ।
ਔਰ ਉਮੀਦ ਹੈ ਵੀ ਜਲਦੀ ਬਾਕੀ ਬੰਦੇ ਵੀ ਜਲਦੀ ਫੜੇ ਜਾਣਗੇ। ਔਰ ਸਮਾਜ ਲਈ ਬਹੁਤ ਜ਼ਰੂਰੀ ਹੈ ਮਾੜੇ ਅਨਸਰਾਂ ਨੂੰ ਕਾਬੂ ਕਰਨਾ।
ਰਾਤ ਭਾਗੁ ਰੋਡ ਦੇ ਉੱਪਰ ਥਾਣਾ ਸਿਵਲ ਲਾਈਨ ਦਾ ਜੋ ਏਰੀਆ ਹੈ, ਫੇਜ਼ 2 ਦਾ ਏਰੀਆ, ਉੱਥੇ ਕੁਝ ਲੜਕੇ ਜੋ ਧੋਬੀਆਂ ਨੇ ਬਸਤੀ ਦੇ ਨੇ, ਆਪਸ ਦੇ ਵਿੱਚ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਤੇ ਲੜਾਈ ਹੋ ਗਈ। ਲੜਾਈ ਦੌਰਾਨ ਇਹਨਾਂ ਨੇ ਜਿਹੜੀਆਂ ਉੱਥੇ ਗੱਡੀਆਂ ਖੜੀਆਂ ਸੀ ਸੜਕ ਦੇ ਉੱਪਰ, ਉਹਨਾਂ ਗੱਡੀਆਂ ਦੀ ਵੀ ਇਹਨਾਂ ਨੇ ਭੰਨ ਤੋੜ ਕੀਤੀ ਗਈ। ਫਿਲਹਾਲ ਕਿਸੇ ਦੀ ਕੋਈ ਇੰਜਰੀ ਨਹੀਂ ਹੈ, ਸਿਰਫ ਜਿਹੜੀ ਗੱਡੀਆਂ ਸੀਗੀਆਂ ਉਹਨਾਂ ਦੀ ਭੰਨ ਤੋੜ ਹੋਈ ਹੈ। ਪਰ ਸਾਡੇ ਵੱਲੋਂ ਥਾਣਾ ਸਿਵਲ ਲਾਈਨ ਵੱਲੋਂ ਪੁਲਿਸ ਵੱਲੋਂ ਜਿਹੜੇ ਕੁਝ ਬੰਦੇ ਨੇ ਉਹਨਾਂ ਦੇ ਵਿੱਚ ਰਾਉਂਡ ਅਪ ਅਸੀਂ ਕਰ ਲਏ ਨੇ। ਬਾਕੀ ਬੰਦਿਆਂ ਦੀ ਵੀ ਜਿਹੜੀ ਵੀਡੀਓ ਹੈਗੀ, ਵੀਡੀਓ ਤੋਂ ਅਸੀਂ ਪਛਾਣ ਕਰ ਰਹੇ ਹਾਂ ਤੇ ਇਹਨਾਂ ਬੰਦਿਆਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਥਾਣਾ ਸਿਵਲ ਲਾਈਨ ਦੇ ਵਿੱਚ ਕੀਤੀ ਜਾ ਰਹੀ ਹੈ।
ਕਿੰਨੇ ਬੰਦੇ ਸੀਗੇ ਸਰ?
ਇਹ ਤਕਰੀਬਨ 10 ਦੇ ਕਰੀਬ ਬੰਦੇ ਸੀਗੇ ਜਿਹੜੇ ਆਪਸ ਦੇ ਵਿੱਚ ਇਹਨਾਂ ਦੀ ਲੜਾਈ ਹੋਈ ਹੈ, ਕਿਉਂਕਿ ਸਾਡੇ ਕੋਲ ਕੁਝ ਵੀਡੀਓਜ਼ ਆਈਆਂ ਨੇ, ਉਹਦੇ ਵਿੱਚੋਂ ਅਸੀਂ ਆਇਡੈਂਟੀਫਿਕੇਸ਼ਨ ਇਹਨਾਂ ਦੀ ਕਰ ਲਈ ਹੈ। ਕੁਝ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ ਨੇ, ਕੁਝ ਬੰਦਿਆਂ ਦੀ ਪੁੱਛ ਪੜਤਾਲ ਵੀ ਕਰ ਰਹੇ ਹਾਂ। ਸੋ ਥਾਣਾ ਸਿਵਲ ਲਾਈਨ ਦੇ ਵਿੱਚ ਇਹਨਾਂ ਸਾਰੇ ਬੰਦਿਆਂ ਦੇ ਖਿਲਾਫ ਜਿਹੜਾ ਸਖਤ ਤੋਂ ਸਖਤ ਐਕਸ਼ਨ ਜਿਹੜਾ ਲਿਆ ਜਾਊਗਾ।